ਉਹ ਇੱਕ ਹਾਈਪ ਕ੍ਰੀਏਟ ਕਰਦੇ ਲੋਕਾਂ 'ਚ, ਕਿਉਂਕਿ ਅੱਗੇ ਕੁਝ ਦੀਂਦਾ ਨਹੀਂ। ਸਾਰੇ ਲੋਕਾਂ ਨੂੰ, ਹਰੇਕ ਨੂੰ ਆਜ਼ਾਦੀ ਆ, ਹਰ ਬੰਦਾ ਇੱਥੇ ਇੱਕ, ਅਹ, ਕਾਗਜ਼ ਭਰ ਰਿਹਾ। ਹਾਲਾਂਕਿ ਦੂਸਰੀਆਂ ਪਾਰਟੀਆਂ ਦੇ ਲੀਡਰ ਜਿਨ੍ਹਾਂ ਦੇ ਕਾਗਜ਼ ਵੀ ਕੱਲ ਭਰੇ, ਅੰਦਰ ਬੈਠੇ।
ਤਾਂ ਇਹ ਕਹਿ ਰਹੇ ਨੇ ਵੀ ਆਮ ਆਦਮੀ ਪਾਰਟੀ ਦੇ ਉਹਨਾਂ ਨੂੰ ਆਗੂਆਂ ਨੂੰ ਇਹ ਹੈ ਵੀ ਸਾਡੇ ਉਮੀਦਵਾਰ ਜਿੱਤਣੇ ਨਹੀਂ, ਇਸ ਕਰਕੇ ਜਿਹੜਾ ਉਹਨਾਂ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ।
ਧੱਕੇਸ਼ਾਹੀ ਕੀਤੀ ਜਾ ਰਹੀ ਆ। ਮੈਂ ਕਹਿੰਦਾ ਇੱਕ ਵੀ ਬੰਦਾ ਇੱਥੇ ਲਿਆ ਕੇ ਦੇ ਦੇ ਕਿ ਮੈਨੂੰ ਐਨਓਸੀ ਨਹੀਂ ਮਿਲੀ ਤੇ ਮੈਂ ਕਾਗਜ਼ ਨਹੀਂ ਭਰੇ। ਲਾਸਟ ਡੇਟ ਤਾਂ ਅੱਜ ਆ ਨਾ ਕਾਗਜ਼ ਭਰਨ ਦੀ।
ਇੱਥੇ ਵਿਰੋਧੀ ਧਿਰਾਂ ਦੇ ਲੀਡਰ ਜਿਹੜੇ ਸਾਹਿਬਾਨ ਇੱਥੇ, ਉਹਨਾਂ ਨੂੰ ਕਿਉਂ ਪਹੁੰਚਣਾ ਪੈ ਗਿਆ ਅੱਜ?
ਗੱਲ ਇਹ ਆ, ਲੋਕਾਂ 'ਚ ਵੜੇ ਨਹੀਂ, ਚਾਰ ਸਾਲ ਲੰਘ ਗਏ। ਵਿਰੋਧੀ ਧਿਰ ਦਾ ਵਿਰੋਧੀ ਧਿਰ ਵੀ, ਅਸੀਂ ਵੀ ਵਿਰੋਧੀ ਧਿਰਾਂ 'ਚ ਰਹੇ ਆ, ਲੋਕਾਂ 'ਚ ਜਾਂਦੇ ਰਹੇ ਆ ਆ, ਪਰ ਉਹ ਲੋਕ ਦੱਸਣਗੇ, ਲੋਕਾਂ ਦਾ ਫਤਵਾ ਸਿਰ ਮੱਥੇ ਰਹੂਗਾ।
ਡੀ ਫਾਈਵ ਚੈਨਲ ਪੰਜਾਬੀ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਅੱਜ ਚਾਰ ਦਸੰਬਰ ਹੈ, ਅਖੀਰਲਾ ਦਿਨ ਹੈ। ਅੱਜ ਜਿਹੜੇ ਸਾਰੇ ਡਾਕੂਮੈਂਟਸ ਜਿਹੜੇ ਜਮ੍ਹਾਂ ਕਰਵਾਏ ਜਾ ਰਹੇ ਨੇ ਜਿੰਨੇ ਉਮੀਦਵਾਰ ਨੇ, ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਫਰੀਦਕੋਟ ਦੀ। ਫਰੀਦਕੋਟ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਸਾਰੀਆਂ ਤਮਾਮ ਪਾਰਟੀਆਂ ਦੇ ਜਿਹੜੇ ਇੱਥੇ ਨੁਮਾਇੰਦੇ ਪਹੁੰਚੇ ਆ, ਤਾਂ ਸਾਰੇ ਉਮੀਦਵਾਰ ਪਹੁੰਚੇ ਆ। ਵੱਡੀ ਗਿਣਤੀ ਦੇ ਵਿੱਚ ਜਿਹੜਾ ਅੱਜ ਇਕੱਠ ਹੈ। ਫਰੀਦਕੋਟ ਦੇ ਮਿੰਨੀ ਸੈਕਟਰੀਏਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਜਿਹੜੀ ਇਹ ਕਿਹਾ ਜਾ ਰਿਹਾ ਸੀਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਧੱਕਾ ਕਰ ਰਹੀ ਹੈ, ਤਾਂ ਉਹ ਸਾਰੀ ਜਾਣਕਾਰੀ ਆਪਾਂ ਲਵਾਂਗੇ। ਜ਼ਿਲ੍ਹਾ ਯੋਜਨਾ ਬੋਰਡ ਦੇ ਚੈਅਰਮੈਨ ਸਾਡੇ ਨਾਲ ਆ, ਗੱਲਬਾਤ ਕਰਦੇ ਆਂ। ਚੈਅਰਮੈਨ ਸਾਹਿਬ, ਕਿਸ ਤਰੀਕੇ ਦਾ ਮਾਹੌਲ ਹੈ, ਕਿਉਂਕਿ ਲਾਸਟ ਦਿਨ ਆ ਅੱਜ?
ਬਹੁਤ ਵਧੀਆ ਮਾਹੌਲ ਆ ਜੀ, ਲੋਕਾਂ 'ਚ ਪੂਰਾ ਉਤਸ਼ਾਹ ਤੇ ਨਾਲੇ ਸਬੂਤ ਵੀ ਹੈ ਜੀ। ਮੈਂ ਉਹ ਚੀਜ਼ਾਂ ਦਾ ਖੰਡਨ ਕਰਦਾ ਜਿਹੜੀਆਂ ਪਿਛਲੇ ਦਿਨੀ ਹੋਈਆਂ। ਐਵੇਂ ਹੀ ਆਪਾਂ ਅਹ, ਉਂਗਲਾਂ ਚੱਕੀ ਗਏ, ਐਨਓਸੀਆਂ ਨਹੀਂ ਮਿਲਦੀਆਂ, ਉਹ ਨਹੀਂ ਮਿਲਦੀਆਂ।
ਸਾਰੇ ਤੁਹਾਡੇ ਸਾਹਮਣੇ ਸਵਾਲ ਖੜਾ ਕਰਨਾ ਸੀਗਾ, ਕਿਉਂ ਉਹਨਾਂ ਨੂੰ ਸਵਾਲ ਤੁਹਾਡੇ ਸਾਹਮਣੇ ਖੜੇ ਕਰਨ ਦੀ ਲੋੜ ਪੈ ਗਈ?
ਬਿਨਾਂ ਗੱਲ ਤੋਂ ਜੀ, ਉਹ ਇੱਕ ਹਾਈਪ ਕ੍ਰੀਏਟ ਕਰਦੇ ਲੋਕਾਂ 'ਚ, ਕਿਉਂਕਿ ਅੱਗੇ ਕੁਝ ਦੀਂਦਾ ਨਹੀਂ। ਸਾਰੇ ਲੋਕਾਂ ਨੂੰ, ਹਰੇਕ ਨੂੰ ਆਜ਼ਾਦੀ ਆ, ਹਰ ਬੰਦਾ ਇੱਥੇ ਇੱਕ, ਅਹ, ਕਾਗਜ਼ ਭਰ ਰਿਹਾ। ਹਾਲਾਂਕਿ ਦੂਸਰੀਆਂ ਪਾਰਟੀਆਂ ਦੇ ਲੀਡਰ ਜਿਨ੍ਹਾਂ ਦੇ ਕਾਗਜ਼ ਵੀ ਕੱਲ ਭਰੇ, ਅੰਦਰ ਬੈਠੇ ਆ, ਨਾਲ ਆਪਦੇ ਕੈਂਡੀਡੇਟਾਂ ਦੇ ਕਾਗਜ਼। ਅਸੀਂ ਬਾਹਰ ਖੜੇ ਆ ਕਿ ਭਰਾਓ ਯਾਰ ਅਮਨ ਕਾਨੂੰਨ।
ਪਰ ਉਹ ਤਾਂ ਇਹ ਕਹਿ ਰਹੇ ਨੇ ਵੀ ਆਮ ਆਦਮੀ ਪਾਰਟੀ ਦੇ ਉਹਨਾਂ ਨੂੰ ਆਗੂਆਂ ਨੂੰ ਇਹ ਹੈ ਵੀ ਸਾਡੇ ਉਮੀਦਵਾਰ ਜਿੱਤਣੇ ਨਹੀਂ, ਇਸ ਕਰਕੇ ਜਿਹੜਾ ਉਹਨਾਂ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ।
ਕਾਹਦੀ ਧੱਕੇਸ਼ਾਹੀ ਕੀਤੀ ਜਾ ਰਹੀ ਆ? ਮੈਂ ਕਹਿੰਦਾ ਇੱਕ ਵੀ ਬੰਦਾ ਇੱਥੇ ਲਿਆ ਕੇ ਦੇ ਦੇ ਕਿ ਮੈਨੂੰ ਐਨਓਸੀ ਨਹੀਂ ਮਿਲੀ ਤੇ ਮੈਂ ਕਾਗਜ਼ ਨਹੀਂ ਭਰੇ। ਲਾਸਟ ਡੇਟ ਤਾਂ ਅੱਜ ਆ ਨਾ ਕਾਗਜ਼ ਭਰਨ ਦੀ। ਅੱਜ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ।
ਇਹ ਆਹੀ ਗੱਲ ਤੁਹਾਡੀ ਜੈਤੋ ਦੇ ਅਮੋਲਕ ਸਿੰਘ ਐਮਐਲਏ ਉਹਨਾਂ ਨੇ ਵੀ ਕਹੀ ਹੈ, ਜੇ ਕਿਸੇ ਦੇ ਡਾਕੂਮੈਂਟਸ ਜੇ ਨਹੀਂ ਭਰੇ ਜਾਂਦੇ ਸਾਡੇ ਨਾਲ ਆ ਕੇ ਗੱਲ ਕਰਨ।
ਹਾਂ, ਪੰਜ ਵਜੇ ਤੱਕ ਭਰੀ ਅ, ਭਰੀ ਜਾਂਦੇ ਅੱਜ ਤਿੰਨ ਵਜੇ ਤੱਕ। ਇੱਕ ਬੰਦਾ ਵੀ ਸਿੰਗਲ ਵਨ ਦਿਖਾ ਦਿਓ, ਫਿਰ ਕਹਿ ਦਿਓ। ਨਹੀਂ, ਇਹਨਾਂ ਨੂੰ ਉਹੀ ਸ਼ਰਮ ਆਉਣੀ ਚਾਹੀਦੀ, ਐਵੇਂ ਡਰਾਮੇ ਕਰੀ ਜਾਂਦੇ।
ਕਿਉਂ ਇੱਥੇ ਵਿਰੋਧੀ ਧਿਰਾਂ ਦੇ ਲੀਡਰ ਜਿਹੜੇ ਸਾਹਿਬਾਨ ਇੱਥੇ, ਉਹਨਾਂ ਨੂੰ ਕਿਉਂ ਪਹੁੰਚਣਾ ਪੈ ਗਿਆ ਅੱਜ?
ਗੱਲ ਇਹ ਆ, ਲੋਕਾਂ 'ਚ ਵੜੇ ਨਹੀਂ, ਚਾਰ ਸਾਲ ਲੰਘ ਗਏ।
ਵਿਰੋਧੀ ਧਿਰ ਦਾ ਵਿਰੋਧੀ ਧਿਰ ਵੀ, ਅਸੀਂ ਵੀ ਵਿਰੋਧੀ ਧਿਰਾਂ 'ਚ ਰਹੇ ਹਾਂ, ਲੋਕਾਂ 'ਚ ਜਾਂਦੇ ਰਹੇ ਹਾਂ, ਲੋਕਾਂ 'ਚ ਵੜੇ ਨਹੀਂ। ਹੁਣ ਤੁਹਾਡੇ ਪਰ ਸੋਸ਼ਲ ਮੀਡੀਆ ਰਾਹੀਂ ਰੌਲਾ ਰੂਲਾ ਪਾ ਕੇ ਲੋਕਾਂ ਨੂੰ ਦਿਖਾਉਂਦੇ ਆ ਭਾਈ ਅਸੀਂ ਹੈਗੇ ਆ, ਪਰ ਉਹ ਲੋਕ ਦੱਸਣਗੇ, ਲੋਕਾਂ ਦਾ ਫਤਵਾ ਸਿਰ ਮੱਥੇ ਰਹੂਗਾ, ਪਰ ਉਹੋ ਜੀ ਕੋਈ ਗੱਲ ਨਹੀਂ ਗੀ, ਸਾਰੇ ਅਮਨ ਕਾਨੂੰਨ ਨਾਲ
ਕਿ ਸਾਰੇ ਸੰਤੁਸ਼ਟ ਹੋ ਕੇ, ਖੁਸ਼ ਹੋ ਕੇ ਫਾਰਮ ਭਰ ਕੇ ਵਾਪਸ ਜਾਣਗੇ?
ਤੁਸੀਂ ਬਾਈਟਸ ਲੈ ਰਹੇ ਹੋ ਸਾਰੀਆਂ ਪਾਰਟੀਆਂ ਦੇ, ਮੈਂ ਕਿਹਾ ਪੰਜ ਛੇ ਪਾਰਟੀਆਂ ਰੋਲ ਇਲੈਕਸ਼ਨ ਦੇ ਲੜਨ ਤੇ ਰੋਲ 'ਚ ਆ। ਤੁਸੀਂ ਇਹ ਦੇਖ ਲਓ, ਚਲ ਦੋ ਮੰਨਗੇ, ਦੂਜਿਆਂ ਨਾਲ ਨਿੱਕੀਆਂ ਪਾਰਟੀਆਂ ਨਾਲ ਤਾਂ ਕੋਈ ਧੱਕਾ ਕਹਿ ਦੇ, ਮੈਂ ਕਹਿੰਦਾ ਇੱਕ ਵੀ ਕੈਂਡੀਡੇਟ ਕਹਦੇ ਫਿਰ ਤੇ ਲਾਹਨਤ ਕਹਿ ਦੋ ਸਾਡੇ।
ਧੰਨਵਾਦ। ਤਾਂ ਹੋਰ ਵੀ ਲੀਡਰ ਸਾਹਿਬਾਨਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ।